ਤੇ ਇਹਨਾਂ ਨੂੰ ਇਹ 10 ਰੁਪਏ ਲੈ ਲਾ ਦਿੱਤੀ ਤੇ ਇਹਦੇ ਸਾਰਾ ਦੋਰਾ ਉਸ ਵਾਸਤੇ ਸਾਹਮਣੇ ਆਉਂਦੇ ਆਉਂਦੇ ਤੋਂ ਮੈਂ ਡਿਲਾਇਨ ਮੈਂ ਨਹੀਂ ਠੀਕ ਕੋਈ ਤੇ ਡੀ ਜੀ ਤੇ ਮੇਰੇ ਵਿਦਾਂ ਭਾਈ ਸਾਹਮਣੇ ਵੇਖਣ ਜਾ ਕੇ ਹਾਂਜੀ ਆਂ ਦੇ ਪਾਪਤੀ ਕਿਥੇ ਹੋ ਕੋਈ ਬਾਹਰ ਵਾਸਤੇ ਹੈ ला कर <स्धितितितिति> ਤਾਂ ਲੇਟੇ ਲੋਕੀ ਆਏ ਨੇ ਪਾਰ ਇਸ ਜਿਹੜਾ ਜਿਹੜੇ ਕਰਦੇ ਗੱਲ ਜੇਲੇ ਹੋ ਹਾਰ ਆ ਗਿਆ ਆ ਗਿਆ ਬੰਦੇ ਹੁਣਾਂ ਦੀ ਗੱਲ ਨੂੰ ਆ ਗਿਆ ਅਸੀਂ ਨਾ ਵਿਚਾਰਿਆ ਹਾਂ ਕੌਣ ਜ਼ਿੰਮੇਵਾਰ ਹੈ ਦਾ ਬੰਦੇ ਪੇੜ ਦੀ ਬੱਤੀ ਹੋਣੀ ਐ ਤੇ ਪੇੜ ਦੀ ਬੱਤੀ ਪਾਉਂਦੇ ਸਾਰੇ ਕਦੇ ਬੱਗ ਲਾ ਦੇ ਸਾਰੇ ਪੇੜ ਤੇ ਪਾਉਂਦੇ ਕਿਹੜੇ 20-25 ਦਿਨ ਤੋਂ ਨਾ ਭਾਜੀ ਸਾਡੇ ਦਾ ਜਿਹੜਾ ਟਰਾਂਸਫਾਰਮ ਖਰਾਬ ਹੋਇਆ ਪਿਆ ਵਾ ਉਹ ਰੋਜ਼ ਰਾਤ ਨੂੰ ਸਾਡੇ ਅੱਧ ਰੋਜ਼ 10 ਵਜੇ ਸੜ ਜਾਂਦਾ ਫੇਰ ਸਾਨੂੰ ਸਾਰੇ ਭਰਾ ਇਕੱਠੇ ਹੋ ਕੇ 14 ਪਿੰਡ ਦਾ ਬਿਜਲੀ ਬੋਰ ਦੇ ਤਰਲੇ ਪੋਲੇ ਤੇ ਰਾਤ ਨੂੰ 1-2 ਵਜੇ ਬੱਤੀ ਹੁੰਦੀ ਆ ਫੇਰ ਜੜੀ 6-7 ਵਜੇ ਨਾ ਫੇਰ ਚਲੀ ਜਾਂਦੀ ਫੇਰ ਦੁਪਹਿਰਾਂ ਨੂੰ ਹੀ ਹੁੰਦੀ ਹੈ ਭਾਜੀ ਅਸੀਂ 20-25 ਦਿਨ ਹੋ ਗਏ ਆ 6 ਵਰੀ ਕੰਪਲੀਟ ਆ ਦੇ ਚੁੱਕੇ ਆ ਐਸਡੀਓ ਸਾਹਿਬ ਨੂੰ ਕਿ ਸਾਡਾ ਟਰਾਂਸਫਾਰਮ ਚੇਂ ਦਿੱਤਾ ਜਾਵੇ ਉਹ ਰੋਜ਼ ਉੜ ਜਾਂਦਾ ਰੋਜ਼ ਬਦਲਦੇ ਨੇ ਰੋਜ਼ ਉੜ ਜਾਂਦਾ ਸਾਡੀ ਸਮਝ ਤੋਂ ਬਾਹਰ ਹੋਇਆ ਖਲਾਵਾ ਉਹ ਨਾ ਟ੍ਰਾਂਸਫਾਰਮ ਬਦਲਦੇ ਆਉਂਦੇ ਨੇ ਫਿਊਜ਼ ਲਾ ਦੇ ਜene ਸਾਡੇ ਬਲਾਜਮ ਬਾਈ ਫਿਊਜ਼ ਲਾ ਤਾ ਭਾਜੀ ਇਹਦੇ ਨਾਲ ਤੇ ਕੋਈ ਮਸਲਾ ਹੱਲ ਨਹੀਂ ਆ ਜਸਵੀਰ ਦੀ ਪੱਤੀ ਬੰਦ ਆ ਤੇ ਇੱਥੀਆਂ ਚ ਪਾਣੀ ਨਹੀਂ ਬੱਚੇ ਪਿਆਸੇ ਮਰ ਰਹੇ ਨੇ ਸਾਡੇ ਅੱਧੋ ਲਸੋ ਗੱਲ ਬਾਹਰ ਹੋਈ ਪਈ ਹੈ ਪੈਸਾ ਨਾ ਬੋਸ ਬੁਰਾ ਏਰੀਆ ਮਿਲਜੀ ਦਾ ਟ੍ਰਾਂਸਫਾਰਮ ਤੇ ਪਿਛਲੇ 20 ਪੱਤੀਆਂ ਦਿਨਾਂ ਤੋਂ ਹਵਾਲਾ ਸਰਕਾਰ ਇੱਕ ਵਾਰ ਤੇ ਕਹਿੰਦੀ ਹੈ ਜੀ ਬਿਜਲੀ ਨਹੀਂ ਦੇਦੀ لیکن ایک واسطے ਬੱਤੀ ਮੰਗਦੇ ਨੇ ਇਹਦੇ ਬਾਰੇ ਕੀ ਭਾਜੀ ਬਿਜੀ ਫਰੀ ਦੇਣ ਦਾ ਤਾਂ ਫਾਇਦਾ ਹੀ ਕੋਈ ਨਹੀਂ ਜੇ ਬੱਤੀ ਆਉਣੀ ਨਹੀਂ ਦੇਣੀ ਚੰਦੇ ਸਰਦਾਰ ਦੇਣ ਜਾਂਦੇ ਵੀ ਇੱਕ ਦਿਨ ਦੇ ਦਸ ਹਿੰਦਾ ਮਾਫ ਪਰ ਜੇ ਨਾ ਸਾਡਾ ਬੱਤੀ ਪਾਲ ਸਿੰਘ ਜੀ ਦੇ ਨਿਕਲ ਗਿਆ ਇਹਨਾਂ ਦੇ ਘਰ ਦੇ ਦਸ ਹਿੰਦਾ ਮਾਫ ਹੋ ਰਹੀਆ ਪਰ ਸਾਨੂੰ ਦੇ ਤੇ ਜੁੰਡੂ ਨੇ ਵਿੱਚ ਵਰਤਨ ਨੂੰ ਮਿਲਗਾ ਸਰਕਾਰ ਨੂੰ ਇਹ ਕਹਾਂਦੇ ਜੁਣੇ ਸਾਡੇ ਹੱਥੇ ਜੜਾ ਲੋ ਅਜਰ ਤੁਹਾਨੂੰ ਜਗਾ ਦੇਣੀਆ ਸਾਨੂੰ ਜੇਲਾ ਜੇ ਛੋਟ ਲੋ ਤੇ ਜੇਲੇ ਜੋ ਮਰਜ਼ੀ ਕਰੋ ਸਾਡੇ ਬੱਚਿਆਂ ਨੂੰ ਪਾਣੀ ਦੇ ਦਿਓ ਸਾਨੂੰ ਬੱਤੀ ਦੇ ਦਿਓ ਇੱਕ ਹਰ ਨਾ 20 ਤੋਂ 25 ਦਿਨ ਹੋ ਗਏ ਵਿਚਾਰੇ ਗਰਮੀ 'ਚ ਮਰ ਰਹੇ ਨੇ ਬੱਤੀ ਦੇ ਬੱਚੇ ਨਿੱਕੇ ਨਿੱਕੇ ਨੇ ਮਿਲਕਦੇ ਫਿਰਦੇ ਨੇ ਸਿਆਣਾ ਬਾਣਾ ਨਹੀਂ ਅੱਜ ਕੱਲ੍ਹ ਗਰਮੀ ਚ ਰਿਆਸ ਕਿਦਾ ਬੱਚੇ ਕਿੱਦਾਂ ਰਹਿਣ ਹਰ ਘਰ ਦੇ ਵਿੱਚ ਨਿੱਕੀ ਨਿੱਕਾ ਬੱਚਾ ਹੈ ਲੜਕੇ ਹੈ ਨਹੀਂ ਆ ਮੋਟਰਾਂ ਜਲਦੀਆਂ ਨੇ ਮੋਟਰਾਂ ਚੱਲ ਨਹੀਂ ਰਹੀਆਂ ਟੈਂਕਾਂ ਦੇ ਪਾਣੀ ਹੈ ਨਹੀਂ ਭਾਜੀ ਆ ਦੀ ਬਰਨਾਨਕਾਲ ਦੇ ਸਾਹਮਣੇ ਬਿਲਕੁਲ ਸਾਡੇ ਕੋਲ 68 ਕੇ ਵੀ ਜਿਹੜੀ ਬਟਾਲੇ ਗੌਸਪਰੇ ਨੂੰ ਦੇ ਰਹੇ ਨੇ ਜ਼ਿਆਦਾਤਰ ਇਹ ਵਰਤੀ ਉੱਥੇ ਧਰਨਾ ਲა ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਸਾਡੇ ਉਸ ਇਲਾਕੇ ਨੂੰ ਬੱਤੀ ਪੂਰੀ ਨਹੀਂ ਦਿੱਤੀ ਜਾਏਗੀ ਭਾਜੀ ਕਿੰਨੀ ਦੇਰ ਬੱਤੀ ਜਾਂਦੀ ਆਉਂਦੀ ਕਦੋਂ ਇਹ ਪੁੱਛੋ ਮਹਾਰਾਜ ਜਾਂਦੀ ਰਾਣੀ ਪੁੱਛੋ ਆਉਂਦੀ ਕਦੋਂ 5 ਮਿੰਟ ਨੇ ਆਉਂਦੀ 5 ਮਿੰਟ ਕੀ 5 ਸਕਿੰਟ ਆਉਂਦੀ ਆ ਅੱਗ ਲੱਗਦੀ ਆ ਉਹਨੂੰ ਬੱਸ ਗਈ ਉਹ ਅਫਸਰ ਆਪਣੀ ਪੋਸਟ ਤੇ ਸੁਝਾਈ ਨਹੀਂ ਸਾਹਿਬ ਬਾਹਰ ਨੇ ਕਿ ਇਹਨਾਂ ਦਾ ਟ੍ਰਾਂਸਪੋਰਟ ਡੈਮੇਜ ਹੋਇਆ ਸੀ ਉਹ ਸੇਰੇ ਬਦਲ ਦਿੱਤਾ ਗਿਆ ਤਕਨੀਕੀ ਨੁਕਸਪੈਣ ਕਰਕੇ ਦੁਬਾਰਾ ਸਰ ਗਿਆ ਉਹਦ ਕਰਕੇ ਸਪਲਾਈ ਬੰਦਿਆ ਇਹਨਾਂ ਦੇ ਬਹੁਤ ਵਾਰ ਬੰਦਿਆ ਨੂੰ ਵਿਸ਼ਵਾਸ ਸੁਆਇਆ ਗਿਆ ਵਾ ਸਾਰੇ ਮੁਲਾਜ਼ਮ ਜਿਹੜੇ ਆ ਰਹੇ ਆ ਕਿਉਂਕਿ ਸਤਾ ਤੇ ਸਾਡੇ ਕੋ ਹੈ ਨਹੀਂ ਇੱਕ ਇੱਕ ਦੋ ਦੋ ਬੰਦੇ ਆ ਸਾਰਾ ਕਿੰਨਾ ਤਗੜਾ ਬਟਾਲਾ ਆ ਠੀਕ ਆ ਉਹ ਉਹਨਾਂ ਕੰਪਲੀਟ ਕਰਨ ਗਏ ਸੀ ਇਹਨਾਂ ਨੂੰ ਕਹਾਂ ਤੇ ਵਿਸ਼ਵਾਸ ਦਿਵਾਇਆ ਵੀ ਤੁਸੀਂ ਚਾਓ ਬੰਦੇ ਆਉਂਦੇ ਆ ਬੰਦਾ ਲੰਬੋਵਾਲਤ ਵੀ ਅਸੀਂ ਸੱਦ ਲੈ ਕੇ ਨੂੰ ਪਾਉਣਾ ਆਏਗਾ ਦੂਸਰੇ ਇੱਥੇ ਕਰਾਣੀ ਲੱਗੀ ਆ ਦੂਸਰੇ ਦੇ ਟ੍ਰਾਂਸਫਰ ਸਪਲਾਈ ਪਾ ਦਿੰਦੇ ਆ ਗੱਲ ਨੂੰ ਕਿਹੜੀ ਪਰ ਇਹ ਸੰਜੀਤੀ ਰਹੇ ਕਿਹੜਾ ਏਰੀਆ ਹੈ ਇਹ ਮਿਲਕੀ ਵਾਲਾ ਕੋਸਪੁਰਾ ਦਾ ਟ੍ਰਾਂਸਫਾਰਮਰ ਲੱਗਾ ਇੱਕ ਦੋ ਦਾ ਬੱਤੀ ਠੀਕ ਹੋ ਜੀ ਮੁਲਾਜ਼ਮ ਆਉਣ ਤੇ ਅਸੀਂ 10 15 ਮਿੰਟਾਂ ਨਾਲ ਚਾਲੂ ਕਰ ਦਾਂਗੇ ਸਿੰਨੇ ਕਹਾਂ ਵੀ ਇਹ ਟੈਕਨੀਕੀ ਕੰਮ ਹੈ ਟੈਕਨੀਕੀ ਕੰਮ ਨੂੰ ਟਾਈਮ ਲੱਗਦਾ ਹੈ 11 ਮਿੰਟ ਸਕਦਾ 11:30 ਆਮ ਆਸੀ ਲੱਗ ਚਾਲੂ ਕਰਵਾ ਲੈ ਠੀਕ